ਪਹਿਲੀ ਗੋਲੀ ਆਹ ਵੱਜਦੀ ਹੈ, ਦੇਖ ਸਕਦੇ ਹੋ ਕਿ ਉਹਨਾਂ ਨੇ ਇੱਕ ਨੰਬਰ ਲਿਖਿਆ ਹੋਇਆ ਹੈ। ਦੂਜੀ ਗੋਲੀ ਜਦੋਂ ਅੰਦਰ ਆਉਂਦੇ ਨੇ, ਆਹ ਦੇਖ ਸਕਦੇ ਹੋ ਇੱਕ ਨਿਸ਼ਾਨ ਇਹ ਵਾ ਪੁਲਿਸ ਵੱਲੋਂ ਲਗਾਇਆ ਗਿਆ, ਇੱਕ ਨਿਸ਼ਾਨ ਇਹ ਜਿਹੜਾ ਪੁਲਿਸ ਵੱਲੋਂ ਲਗਾਇਆ ਗਿਆ।
ਉੱਥੋਂ ਆਇਆ ਸਿੱਧਾ ਤੇ ਉੱਥੇ ਉਹਨੇ ਸੁੱਟ ਲਿਆ, ਮਾਰਤੀਆਂ ਗੋਲੀ।
ਇਹ ਸੱਤ ਜਣੇ, ਛੇ ਸੱਤ ਜਣੇ ਸੀ। ਫੇਰ ਤੇ ਗੁੱਡੀਆਂ ਰੋਂਦੀ ਆਈ ਉੱਤਰ ਕੇ, ਆਂਦੀ ਮੰਮਾ ਮੇਰੀਆਂ ਉਂਗਲਾਂ ਫੇਰਤੀਆਂ ਵਾ। ਇਹ ਆਂਦੇ ਚੱਲ ਉਹਨੂੰ ਮੈਂ ਪੁੱਛਦਾ ਵਾ ਮੁੰਡੇ ਨੇ ਵੀ ਤੂੰ ਕਿਉਂ ਉਂਗਲਾਂ। ਆਂਦੇ ਅੱਜ ਤੇ ਇੰਨੀ ਕੁ ਹਰਕਤ ਹੋਈ ਆ, ਬੱਚੀਆਂ ਕੱਲ੍ਹ ਨੂੰ ਹੋਰ ਕੋਈ ਹਰਕਤ ਕਰਨਗੇ, ਤੁਸੀਂ ਸਿਆਣੇ ਜੇ। ਮੈਂ ਤੇ ਬਿਠਾਇਆ, ਉਹ ਨਹੀਂ ਬੈਠਾ ਜਿਹਨੇ ਮਾਰੀਆਂ। ਬਾਕੀ ਮੁੰਡੇ ਇੱਕ ਦੋ ਬਹਿ ਗਏ, ਬਾਕੀ ਉਹ ਵੀ ਖੜੇ ਹੀ ਰਹੇ ਨੇ।
ਅੰਦਰ ਕਿੰਨੇ ਜਣੇ ਆਏ ਸੀ?
ਅੰਦਰ ਸੀਗੇ, ਸੱਤੇ ਆਏ ਆ, ਸਾਰੇ ਆਏ ਆ।
ਇਹਨਾਂ ਨੂੰ ਲਾਤਾ, ਉਹ ਹੱਥ ਦੇਤਾ ਦਾ ਬਾਰੀ 'ਚ।
ਬੱਸ ਦੀ ਬਾਰੀ?
ਆਹੋ, ਉਹਨੇ ਜਾ ਕੇ ਤੇ ਝਿੜਕ ਤੇ ਮੁੰਡੇ ਨੂੰ ਝਿੜਕਤਾ ਉਹਨਾਂ ਦੇ ਨੂੰ। ਉਹ ਜਾ ਕੇ ਦੱਸ ਕੇ ਤੇ ਉਸੇ ਵੇਲੇ ਹੀ ਆ ਗਏ ਉਹ ਦੋ ਗੱਡੀਆਂ ਤੇ।
ਗੁੰਡਾਗਰਦੀ, ਨਸ਼ਾ, ਜਦੋਂ ਪੰਜਾਬ ਸਰਕਾਰ ਆਈ ਸੀ ਉਸ ਵੇਲੇ ਉਹਨਾਂ ਨੇ ਮਾਈਕਾਂ ਦੇ ਵਿੱਚ ਬੋਲਿਆ ਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਬੋਲਿਆ ਸੀਗਾ ਕਿ ਪੰਜਾਬ ਨੂੰ ਮੈਂ ਸੋਨੇ ਦੀ ਚਿੜੀਆ ਬਣਾਵਾਂਗਾ, ਗੁੰਡਾਗਰਦੀ ਖਤਮ ਕਰਾਂਗਾ, ਨਸ਼ਾ ਖਤਮ ਕਰਾਂਗਾ, ਭ੍ਰਸ਼ਟਾਚਾਰ ਖਤਮ ਕਰਾਂਗਾ। ਪਰ ਨਾ ਗੁੰਡਾਗਰਦੀ ਖਤਮ ਹੋਈ, ਨਾ ਭ੍ਰਸ਼ਟਾਚਾਰ ਖਤਮ ਹੋਇਆ ਤੇ ਨਾ ਹੀ ਨਸ਼ਾ ਖਤਮ ਹੋਇਆ, ਪਰ ਲੋਕ ਜਿਹੜੇ ਨੇ ਉਹ ਖਤਮ ਹੋਣੇ ਸ਼ੁਰੂ ਹੋ ਗਏ ਹਨ। ਕਾਨੂੰਨ ਵਿਵਸਥਾ ਪੰਜਾਬ 'ਚ ਬਿਲਕੁਲ ਖਤਮ ਹੋ ਚੁੱਕੀ ਆ। ਆਏ ਦਿਨ ਹੀ ਗੋਲੀਆਂ ਚੱਲ ਰਹੀਆਂ, ਬੰਦੇ ਮਰ ਰਹੇ ਨੇ। ਇਸ ਦੀ ਤਾਜ਼ਾ ਉਦਾਹਰਨ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਹਲਕਾ ਮਜੀਠਾ ਦੇ ਸਰਾਲਾ ਪਿੰਡ ਦੀ। ਇਸ ਵਕਤ ਆਪਾਂ ਸਰਾਲਾ ਪਿੰਡ ਦੇ ਵਿੱਚ ਖਲੋਤੇ ਹਾਂ। ਇੱਥੋਂ ਦੇ ਨੰਬਰਦਾਰ ਜੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹਨਾਂ ਦਾ ਘਰ ਆ ਤੇ ਇੱਥੇ ਉਹ ਆਪਣੀਆਂ ਗਾਵਾਂ ਦਾ ਗਾਵਾਂ ਚੋ ਰਹੇ ਸਨ ਜਦੋਂ ਉਹਨਾਂ ਨੂੰ ਆਣ ਕੇ ਗੋਲੀਆਂ ਵੱਜਦੀਆਂ ਨੇ। ਉਸ ਉਹ ਦੂਸਰਾ ਗੇਟ ਹੈ ਜਿੱਧਰੋਂ ਦੂਸਰੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਮੁਲਜ਼ਮ ਜਿਹੜੇ ਉਹ ਆਉਂਦੇ ਨੇ, ਉਹਨਾਂ ਦੀ ਨੰਬਰਦਾਰ ਜੀ ਦੀ ਘਰ ਵਾਲੀ ਉਹਨਾਂ ਨੂੰ ਆਪ ਭਗਤ ਕਰਦੀ ਹੈ ਕਿ ਆਓ ਜਿਹੜੀ ਕੋਈ ਗੱਲ ਹੋਈ ਹੈ ਤੇ ਆਪਾਂ ਬੈਠ ਕੇ ਗੱਲ ਕਰ ਲੈਂਦੇ। ਗੱਲ ਛੋਟੀ ਜਿੰਨੀ ਹੈ ਕਿ ਬੱਚੇ ਨੂੰ ਕਿਉਂ ਝਿੜਕਿਆ। ਸਭ ਤੋਂ ਵੱਡੀ ਇੱਕ ਮੈਂ ਸੋਚ ਦੱਸਣਾ ਤਾਂ ਚਾਹੁੰਦਾ ਤੁਹਾਨੂੰ ਕਿ ਉਸ ਇਨਸਾਨ ਦੀ ਜਿਹਨੇ ਆਪਣੇ ਛੋਟੇ ਬੱਚੇ ਦੇ ਕਹਿਣ ਦੇ ਉੱਤੇ ਕਿ ਐਡੀ ਵੱਡਾ ਕਾਰਾ ਕਰਤਾ, ਐਡਾ ਵੱਡਾ ਕਤਲ ਕਰਤਾ। ਬੜੀ ਹਾਸੋਹੀਣੀ ਜਿਹੀ ਵੀ ਗੱਲ ਆਉਂਦੀ ਹੈ ਕਿ ਯਾਰ ਇੱਕ ਬੱਚੇ ਨੂੰ ਕੋਈ ਬੱਚਾ ਕੋਈ ਜਾਂ ਬਜ਼ੁਰਗ ਡਾਂਟ ਵੀ ਨਹੀਂ ਸਕਦਾ ਜੋ ਕੋਈ ਗਲਤੀ ਕਰਦਾ। ਬੜੀ ਸੋਚਣ ਵਾਲੀ ਗੱਲ ਹੈ। ਚਲੋ ਆਪਾਂ ਤੁਹਾਨੂੰ ਹੁਣ ਦਿਖਾ ਰਹੇ ਹਾਂ ਕਿ ਜਿੱਥੋਂ ਗੋਲੀ ਵੱਜਦੀ ਹੈ, ਪਹਿਲੀ ਗੋਲੀ ਆਹ ਵੱਜਦੀ ਹੈ, ਦੇਖ ਸਕਦੇ ਹੋ ਕਿ ਉਹਨਾਂ ਨੇ ਇੱਕ ਨੰਬਰ ਲਿਖਿਆ ਹੋਇਆ ਹੈ, ਇੱਥੇ ਗੋਲੀ ਵੱਜਦੀ ਹੈ। ਦੂਜੀ ਗੋਲੀ ਜਦੋਂ ਅੰਦਰ ਆਉਂਦੇ ਨੇ, ਪਹੁੰਚਦੇ ਨੇ ਇੱਥੇ, ਭੱਜ ਕੇ ਅੰਦਰ ਆਉਂਦੇ ਨੇ ਤੇ ਉਹ ਛੇ ਸੱਤ ਜਣੇ ਹੁੰਦੇ ਨੇ ਜਿਨ੍ਹਾਂ ਜਿਹੜੇ ਉਹਨਾਂ ਨੂੰ ਮਾਰਨ ਆਉਂਦੇ ਨੇ। ਮਰੜੀ ਕਲਾਂ ਦੇ ਦੱਸੇ ਗਏ ਨੇ ਜਿਹੜੇ ਮੁਲਜ਼ਮ ਨੇ। ਆਹ ਦੇਖ ਸਕਦੇ ਹੋ, ਇੱਕ ਨਿਸ਼ਾਨ ਇਹ ਵਾ ਪੁਲਿਸ ਵੱਲੋਂ ਲਗਾਇਆ ਗਿਆ, ਇੱਕ ਨਿਸ਼ਾਨ ਇਹ ਜਿਹੜਾ ਪੁਲਿਸ ਵੱਲੋਂ ਲਗਾਇਆ ਗਿਆ ਤੇ ਅੱਜ ਉੱਥੇ ਉਸ ਉਹਨਾਂ ਦੇ ਘਰ ਵਿੱਚ ਸੱਥਰ ਵਿਛਾਤੇ ਨੇ। ਉਹ ਸ਼ੋਕ ਦੀ ਲਹਿਰ ਜਿਹੜੀ ਵੇਖੀ ਨਹੀਂ ਜਾ ਰਹੀ, ਉਹ ਅੱਜ ਉਸ ਉਹਨਾਂ ਦੇ ਘਰ ਦੇ ਵਿੱਚ ਹੈਗੀ ਹੈ। ਸਾਡੇ ਨਾਲ ਕੁਛ ਸੋਚਿਆ ਜਾਵੇ, ਸਾਡੇ ਨਾਲ ਜਿਹੜੇ ਆ ਲੋਕ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਬੜੇ ਵਿਚਾਰੇ ਸ਼ੋਕ ਦੇ ਵਿੱਚ ਨੇ। ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਕੀ ਹੋਇਆ, ਕੀ ਮਾਮਲਾ ਕੀ ਹੋਇਆ, ਕੌਣ ਸੀਗੇ?
ਮਾਮਲਾ ਕੋਈ ਵੀ ਨਹੀਂ ਗਾ ਜੀ, ਮਾਮਲਾ ਤਾਂ ਨਿੱਕੀ ਜਿਹੀ ਗੱਲ ਤੋਂ ਆ, ਸਕੂਲ ਦੀ ਲੜਾਈ ਨਿੱਕੀ ਬੱਚਿਆਂ ਦੀ ਤੋਂ ਹੀ ਕੰਮ ਵੱਧ ਗਿਆ ਜ਼ਿਆਦਾ, ਕੋਈ ਗੱਲ ਨਹੀਂ ਹੋਈ ਜੀ।
ਮਾ- ਮਾਰਿਆ ਕਿੰਨਾਂ ਨੂੰ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਮਾਰਿਆ ਮੇਰੇ ਮਾਸੀ ਦਾ ਬੇਟਾ ਸੀਗਾ, ਭਰਾ ਸੀ ਮੇਰਾ, ਤੇ ਉਹਨਾਂ ਨੇ ਸਿੱਧੇ ਆਏ, ਸਿੱਧੀਆਂ ਗੋਲੀਆਂ ਮਾਰੀਆਂ। ਗੱਲਬਾਤ ਕੋਈ ਕੀਤੀ ਨੀ, ਪੰਜ ਸੱਤ ਜਣੇ ਆਏ ਆ, ਗੁੰਡਾ ਬਦਮਾਸ਼ੀ ਕਰਤੀ ਉਹਨਾਂ ਪੂਰੀ।
ਕਿੱਥੋਂ ਦੇ ਸੀ?
ਮਰੜੀ ਦੇ ਸੀ ਜੀ।
ਤੇ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਉਹ ਕੋਈ ਕੋਈ ਪੁਰਾਣੀ ਰੰਜਿਸ਼ ਸੀ?
ਕਹਿੰਦੇ ਆ, ਕੋਈ ਰੰਜਿਸ਼ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ, ਕੋਈ ਗੱਲ ਨਹੀਂ ਹੈਗੀ। ਇਹ ਗੱਲ ਦਾ ਪਤਾ ਹੁੰਦਾ ਤਾਂ ਆਪਣੇ ਮੁੰਡਾ ਹਥਿਆਰ ਹਥਿਊਰ ਰੱਖਦਾ ਕੋਲ, ਦੀ ਗੱਲ ਕਰਦਾ। ਉਹ ਤਾਂ ਧਾਰ ਕੱਢ ਕੇ ਆਉਂਦਿਆ ਉੱਥੋਂ ਆਇਆ ਸਿੱਧਾ ਤੇ ਉੱਥੇ ਉਹਨਾਂ ਸੁੱਟ ਲਿਆ, ਮਾਰਤੀਆਂ ਗੋਲੀਆਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਬੰਦੇ ਫੜਨੇ ਚਾਹੀਦੇ ਆ, ਪੁਲਿਸ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ।
ਕਿ ਵੇਖੋ ਭਗਵੰਤ ਮਾਨ ਸਾਹਿਬ, ਅਸੀਂ ਵੀ ਐਨ ਆਰ ਆਈ ਆ, ਮੈਂ ਦੁਬਈ ਰਹਿੰਦਾ ਵਾਂ, ਪਰ ਭਾਜੀ ਉੱਥੇ ਇਹ ਕੰਮ ਨਹੀਂ ਜੇ ਹੁੰਦਾ। ਉੱਥੇ ਮਾੜਾ ਜਿਹਾ ਵੀ ਕੰਮ ਹੁੰਦਾ ਵਾ ਤੇ ਉੱਥੇ ਬਿਲਕੁਲ ਜਿਹੜਾ ਇਨਸਾਫ ਇਨਸਾਫ ਹੁੰਦਾ ਵਾ, ਪਰ ਇਹ ਭਾਜੀ ਗਲਤ ਹੋਇਆ ਜੀ। ਸਾਡੇ ਫੁੱਫੜ ਜੀ ਹੁਣ ਦੇਖੋ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਵੀ ਦੋ ਬੇਟੇ ਜਿਹੜੇ ਆ ਐਨ ਆਰ ਆਈ ਨੇ, ਦੋਨੋਂ ਬਾਹਰ ਆ, ਤੇ ਛੋਟਾ ਬੇਟਾ ਹੁਣ ਆਇਆ ਵਾ ਤੇ ਵੱਡੇ ਦਾ ਉਹਨਾਂ ਦਾ ਪਤਾ ਨਹੀਂ, ਕਿਉਂਕਿ ਉਹ ਪੱਕੇ ਨਹੀਂ ਹੈਗੇ ਉੱਥੇ ਬਾਹਰ ਪੁਰਤਗਾਲ ਦੇ ਵਿੱਚ, ਉਹ ਆ ਨਹੀਂ ਸਕਦੇ ਤੇ ਘਰ ਦਾ ਪਾਸਾ ਹੀ ਪਲਟ ਗਿਆ ਜੀ। ਪਰ ਭਗਵੰਤ ਮਾਨ ਸਾਹਿਬ, ਅਸੀਂ ਤੁਹਾਨੂੰ ਇਹੋ ਰਿਕੁਐਸਟ ਕਰਦੇ ਹਾਂ ਕਿ ਸਰ ਪਲੀਜ਼ ਇਹ ਪੰਜਾਬ ਵੱਲ ਧਿਆਨ ਦਿਓ, ਕਿਉਂਕਿ ਪੰਜਾਬ ਸਾਡਾ ਉੱਜੜਦਾ ਜਾ ਰਿਹਾ ਜੀ। ਇੱਕ ਤਾਂ ਨਸ਼ਿਆਂ ਨੇ ਉਜਾੜਤਾ ਜੀ, ਦੂਜਾ ਜਿਹੜੀ ਗੁੰਡਾਗਰਦੀ ਇਹ ਆਪਣੇ ਬਹੁਤ ਵੱਧ ਗਈ ਹੈ ਜੀ।
ਆਏ ਨੇ ਤੇ ਮੈਂ ਉਹਨਾਂ ਨੂੰ ਆਖਿਆ ਮੰਜੀ ਡਾਹ ਕੇ ਦਿੱਤੀ, ਕੁਰਸੀਆਂ ਡਾਹ ਕੇ ਦਿੱਤੀਆਂ। ਮੈਂ ਕਿਹਾ ਪਾਣੀ ਲਿਆਈਏ ਤੇ ਆਂਦੇ ਨਹੀਂ। ਉਹ ਮੁੰਡਾ ਆਂਦਾ, ਪਾਪਾ ਉਹ ਬੁੱਢਾ ਉਹ ਮੱਝ ਚੋਣ ਡਿਆ, ਮੱਝ ਚੋਣ ਡਿਆ। ਮੈਂ ਇੱਥੇ ਖਲੋਤੀ, ਮੈਨੂੰ ਆਂਦੇ ਆਂਦੇ ਦੁੱਧ, ਮੈਂ ਦੁੱਧ ਰੱਖਣ ਚਲ ਗਈ ਆ। ਉਹਨਾਂ ਕੋਲ ਸੁਣੀ ਗਿਣੀ ਨੇ, ਉਹਨਾਂ ਪੰਜ ਚਾਰ ਗੋਲੀਆਂ ਮਾਰ ਕੇ ਦੂਜਿਆਂ ਬੰਦਿਆਂ ਕੋਲ ਵੀ ਹਥਿਆਰ ਹੈਗੇ ਜਿਹੜੇ ਖਲੋਤੇ ਮੁੰਡੇ ਪੰਜ ਛੇ, ਇਹ ਸੱਤ ਜਣੇ, ਛੇ ਸੱਤ ਜਣੇ ਸੀ। ਮਸਲਾ ਕੋਈ ਨਾ, ਗੁੱਡੀ ਦੀਆਂ ਉਂਗਲਾਂ ਹੀ ਇਹਨਾਂ ਫੇਰ ਦਿੱਤੀਆਂ। ਆਹ ਉਂਗਲੀ ਦਾ ਫੇਰ ਤੇ ਗੁੱਡੀਆਂ ਰੋਂਦੀ ਆਈ ਉੱਤਰ ਕੇ, ਆਂਦੀ ਮੰਮਾ ਮੇਰੀਆਂ ਉਂਗਲਾਂ ਫੇਰਤੀਆਂ ਵਾ। ਇਹ ਆਂਦੇ ਚੱਲ ਉਹਨੂੰ ਮੈਂ ਪੁੱਛਦਾ ਵਾ ਮੁੰਡੇ ਨੂੰ ਵੀ ਤੂੰ ਕਿਉਂ ਉਂਗਲਾਂ। ਆਂਦੇ ਅੱਜ ਤੇ ਇੰਨੀ ਕੁ ਹਰਕਤ ਹੋਈ ਆ, ਬੱਚੀਆਂ ਕੱਲ੍ਹ ਨੂੰ ਹੋਰ ਕੋਈ ਹਰਕਤ ਕਰਨਗੇ, ਤੁਸੀਂ ਸਿਆਣੇ ਜੇ।
ਬੱਚੇ ਦੀ ਉਮਰ ਕਿੰਨੀ ਸੀ?
ਐਹ ਮੁੰਡੇ ਜਿੱਡਾ ਸੀ ਆ ਜਿਹੜਾ ਬਿਟਿਆ ਪਿਆ ਜੀ, ਨੌ ਸਾਲ ਦੀ ਆ, ਨੌ ਸਾਲ ਦੀ ਆ। ਕੋਈ ਉਹਨਾਂ ਗੋਲੀਆਂ ਮਾਰ ਮਾਰ ਕੇ ਮੈਨੂੰ ਭੱਜ ਗਏ ਭਾਜੀ। ਇੱਥੇ ਗੱਡੀਆਂ ਖਲਿਆੜੀਆਂ ਸੀ ਉਹਨਾਂ।
ਨਾ, ਉਹਨਾਂ ਕੋਈ ਗੱਲ ਨਹੀਂ ਕੀਤੀ।
ਕੋਈ ਗੱਲ ਨਹੀਂ, ਤੁਸੀਂ ਤੁਸੀਂ ਬਿਠਾਇਆ ਉਹਨਾਂ ਨੂੰ?
ਨਾ ਉਹਨਾਂ ਹਵਾਈ ਮੈਂ ਤੇ ਬਿਠਾਇਆ, ਉਹ ਨਹੀਂ ਬੈਠਾ ਜਿਹਨੇ ਮਾਰੀਆਂ। ਬਾਕੀ ਮੁੰਡੇ ਇੱਕ ਦੋ ਬਹਿ ਗਏ, ਬਾਕੀ ਉਹ ਵੀ ਖੜੇ ਹੀ ਰਹੇ ਨੇ।
ਅੰਦਰ ਕਿੰਨੇ ਜਣੇ ਆਏ ਸੀ?
ਅੰਦਰ ਸੀਗੇ, ਸੱਤੇ ਆਏ ਆ, ਸਾਰੇ ਆਏ ਆ।
ਲੜਾਈ ਝਗੜਾ ਕਾਹਦਾ ਸੀ?
ਲੜਾਈ ਤਾਂ ਕੋਈ ਨਹੀਂ।
ਕਿਹਾ ਕਿ ਜਿਹੜੇ ਚਸ਼ਮਦੀਦ ਸੀਗੀ, ਉਹਨਾਂ ਦੇ ਜਿਹੜੇ ਪਤਨੀ ਸੀਗੇ, ਉਹਨਾਂ ਨੇ ਕੀ ਕਿਹਾ ਕਿ ਇੱਕ ਛੋਟੀ ਜਿਹੀ ਗੱਲ ਤੋਂ, ਛੋਟੀ ਬਿਟੀਆ ਦੇ ਹੱਥ ਆਉਣ ਦੀ ਗੱਲ ਤੋਂ ਰੋਂਦੀ ਘਰ ਆਂਦੀ ਹੈ, ਆਣ ਕੇ ਆਪਣੇ ਪਰਿਵਾਰ ਨੂੰ ਦੱਸਦੀ ਹੈ। ਹਰ ਕੋਈ ਦੱਸਦਾ ਹੀ ਹੈ ਆਪਣੇ ਪਰਿਵਾਰ ਨੂੰ। ਨੌ ਸਾਲ ਦੀ ਬੱਚੀ ਕਿੱਡੀ ਕੁ ਹੁੰਦੀ ਹੈ? ਨੌ ਸਾਲ ਦੀ ਬੱਚੀ ਆਣ ਕੇ ਦੱਸਦੀ ਹੈ ਕਿ ਮੇਰੇ ਪਾਪਾ, ਮੇਰੇ ਪ- ਅਹ ਦਾਦਾ ਜੀ ਮੇਰੇ ਅਹ ਇਸ ਤਰ੍ਹਾਂ ਮੇਰੇ ਹੱਥ ਦੇ ਦਿੱਤਾ, ਤੇ ਇੱਕ ਦਾਦਾ ਚਲੇ ਜਾਂਦਾ ਕਿ ਮੇਰੇ ਪੁੱਛਦਾ ਚਲੋ ਕੀ ਗੱਲ ਹੋਈ ਹੈ, ਜਾ ਕੇ ਮੈਂ ਪੁੱਛਦਾ ਉਹਨਾਂ ਨੂੰ। ਤੇ ਇੰਨੀ ਗੱਲ ਇੱਕ ਸਿਰਫ ਪੁੱਛਣਾ ਉਹਨੂੰ ਮਹਿੰਗਾ ਪੈ ਗਿਆ, ਆਪਣੀ ਉਹ ਜਾਨ ਗਵਾ ਬੈਠਾ। ਹੋਰਾਂ ਨਾਲ ਵੀ ਗੱਲ ਅਹ, ਕਰਦੇ ਹਾਂ। ਸਾਡੇ ਨਾਲ ਅਹ, ਪੁਲਿਸ ਵੀ ਇੱਥੇ ਪਹੁੰਚ ਚੁੱਕੀ ਹੈ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਨਾਲ ਵੀ ਗੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਕੀ ਹੋਇਆ, ਕੀ ਹੈ ਮਾਮਲਾ, ਕੀ ਹੈ।
ਇਹਨਾਂ ਦੀ ਆਪਣਾ ਕੋਈ ਬੱਚਿਆਂ ਦੀ ਲੜਾਈ ਹੋਈ ਸੀ ਤੇ ਉੱਥੋਂ ਆਪਣਾ ਜਿਹੜਾ ਸੀਗਾ ਆਇਆ ਸੀ ਫਾਦਰ ਅਮਨਪ੍ਰੀਤ, ਉਹਦੇ ਨਾਲ ਪੰਜ ਜਣੇ ਸੀ। ਉਹ ਇੱਥੇ ਆਏ ਸੀ ਕੋਈ ਇਹਨਾਂ ਨਾਲ ਗੱਲਬਾਤ ਕਰਨ, ਉਹਨੇ ਇਹਦੇ ਮਹਿੰਦਰ ਭਗਵੰਤ ਸਿੰਘ ਦੇ ਆਪਣਾ ਫਾਇਰ ਮਾਰਤਾ ਤੇ ਐਫ ਆਰ ਨੰਬਰ ਦਰਜ ਕਰ ਲਈ ਹੈ ਤੇ ਬੰਦੇ ਆਪਣਾ ਕੱਢ ਰਹੇ।
ਅੱਛਾ ਜੀ। ਟ੍ਰੇਸ ਹੋ ਗਏ ਜੀ ਬੰਦੇ?
ਹਾਂਜੀ ਹਾਂਜੀ ਟਰੇਸ ਹੋ ਗਏ।
ਤੇ ਸਰ, ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ?
ਇਹ ਟੋਟਲ ਆਪਣਾ ਛੇ ਜਣੇ ਆਏ।
ਤੇ ਮੇਨ ਕਾਰਨ ਕੀ ਰਿਹਾ ਲੜਾਈ ਦਾ?
ਮਾਮਲਾ ਕੀ ਹੈ?
ਮਾਮਲਾ ਜੇ ਹੁਣ ਕਰਦੇ ਹਾਂ ਤਫਤੀਸ਼ ਆਪਣਾ ਕਿੱਥੋਂ ਸ਼ੁਰੂ।
ਨਹੀਂ, ਪਰ ਬੱਚਿਆਂ ਦੀ ਗੱਲ ਦੱਸ ਰਹੇ ਹੋ।
ਬੱਚਿਆਂ ਦੀ ਜਾਂਦੀ ਲੜਾਈ ਹੋਈ ਛੋਟੀ ਮੋਟੀ ਕਿਤੇ, ਉੱਥੋਂ ਆਏ ਸੀ ਇੱਥੇ ਘਰੇ।
ਤੁਸੀਂ ਸੁਣਿਆ ਪੁਲਿਸ ਨੇ ਜੋ ਦੱਸਿਆ ਕਿ ਕਿ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਦੇ ਮੁਤਾ- ਬਾਅਦ ਅ, ਕਾਰਵਾਈ ਵੀ ਸ਼ੁਰੂ ਹੋ ਚੁੱਕੀ ਹੈ, ਮਾਮਲਾ ਦਰਜ ਕਰ ਲਿੱਤਾ ਗਿਆ। ਜਿਹੜੇ ਇੱਥੇ ਲੋਕ ਪਹੁੰਚੇ ਸੀਗੇ, ਉਹਨਾਂ ਨਾਲ ਮਾਮਲਾ ਵੀ ਦਰਜ ਕਰ ਚੁੱਕਾ ਗਿਆ। ਸਾਡੇ ਨਾਲ ਖੜੇ ਨੇ ਪਰਿਵਾਰਕ ਮੈਂਬਰ, ਉਹਨਾਂ ਨਾਲ ਗੱਲ ਕਰਨ ਦੀ ਕੋ- ਅ, ਗੱਲ ਕਰਦੇ ਹਾਂ ਕਿ ਪੂਰਾ ਮਾਮਲਾ ਹੈਗਾ ਕੀ ਸੀਗਾ। ਕੀ ਨਾਮ
ਉਹ ਰਘਬੀਰ ਸਿੰਘ।
ਜੀ?
ਨਹੀਂ ਬ੍ਰਦਰ।
ਕੀ ਹੋਇਆ, ਮਾਮਲਾ ਕੀ ਹੋਇਆ ਸਰ?
ਮਾਮਲਾ ਇਹ ਆ ਵੀ ਇੱਥੇ ਬੱਚਿਆਂ ਤੋਂ ਮਾੜੀ ਜਿਹੀ ਗੱਲ ਹੋਈ, ਸਕੂਲ ਦੇ ਬੱਚਿਆਂ ਤੋਂ ਹੀ।
ਕੀ ਗੱਲ ਕੀ ਥੋੜਾ ਸਾਡੇ
ਗ- ਗੱਲ ਕੋਈ ਵੀ ਨਹੀਂ ਹੋਈ ਕਿ ਵੀ ਉਹਨਾਂ ਨੇ ਇੱਥੇ ਗੁੱਡੀਆਂ ਦੇ ਆਉਣ ਤੇ ਜੀ ਨਾ ਇਹਨਾਂ ਨੂੰ ਲਾਤਾ, ਉਹ ਹੱਥ ਦੇਤਾ ਦਾ ਬਾਰੀ 'ਚ।
ਬੱਸ ਦੀ ਵਾਰੀ?
ਆਹੋ, ਉਹਨੇ ਜਾ ਕੇ ਤੇ ਝਿੜਕ ਤੇ ਮੁੰਡੇ ਨੂੰ ਝਿੜਕਤਾ ਉਹਨਾਂ ਦੇ ਨੂੰ। ਉਹ ਜਾ ਕੇ ਦੱਸ ਕੇ ਤੇ ਉਸੇ ਵੇਲੇ ਹੀ ਆ ਗਏ ਉਹ ਦੋ ਗੱਡੀਆਂ ਤੇ।
ਹੂੰ।
ਉਹ ਮੁੰਡਾ ਤੇ ਉਹਦਾ ਪਿਓ।
ਕਿਹੜੀ ਕਲਾਸ ਦਾ ਮੁੰਡਾ?
ਅੱਠਵੀਂ ਨੌਵੀਂ ਕਲਾਸ ਦਾ ਵਾ।
ਅੱਛਾ ਜੀ, ਤੇ ਕਿੱਥੋਂ ਅਹ, ਕਿਹੜੇ ਪਿੰਡ ਦੇ?
ਮਰੜੀ ਕਲਾਂ ਦੇ।
ਅੱਛਾ ਜੀ, ਫੇਰ
ਹਾਂਜੀ, ਤੇ ਫੇਰ ਉਹ ਆਣ ਕੇ ਬੂਹਾ ਖੜਕਾਇਆ ਤੇ ਬੂਹਾ ਖੋਲ੍ਹਿਆ ਤੇ ਘਰ ਦੇ ਇੱਥੇ ਆਣ ਕੇ ਉਹਨਾਂ ਦੇ ਨਾ ਭਰਜਾਈ ਸਾਡੀ ਤੇ ਮੰਜਾ ਡਾਹੁਣ ਡਈ ਆ ਕਿ ਬਹਿ ਜਾਓ। ਭਰਾ ਹਾਂ, ਭਰਾ ਸਾਡਾ ਆਉਣ ਡਿਆ ਡੰਗਰ ਚੋ ਕੇ, ਉਹਨਾਂ ਫਾਇਰਿੰਗ ਕਰਤੀ, ਪੰਜ ਛੇ ਗੋਲੀਆਂ ਤਾੜ ਤਾੜ ਕਰਕੇ ਮਾਰਤੀਆਂ।
ਉਹਨਾਂ ਵਾਸਤੇ ਡਾਂਡੇ ਸੀ ਤੁਹਾਡੇ ਭਰਾ ਨੂੰ?
ਹਾਂ, ਸੁੱਟ ਕੇ ਭੱਜ ਗਏ।
ਸਾਰਿਆਂ ਕੋਲ ਕਹਿੰਦੇ ਹਥਿਆਰ ਸੀ?
ਹਾਂ, ਸਾਰਿਆਂ ਕੋਲ ਹਥਿਆਰ ਸੀ।
ਤੇ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ?
ਪੁਲਿਸ ਰਾਤੀ ਦੇ ਇੱਥੋਂ ਮੌਕਾ ਵੇਖ ਕੇ ਐਫ ਆਈ ਆਰ ਲਿਖ ਕੇ ਲੈ ਗਏ। ਹੁਣ ਗਾੜੀ ਅਸੀਂ ਕਹਿੰਦੇ ਇਨਸਾਫ ਮਿਲ ਜੇ ਸਾਨੂੰ।
ਤੇ ਬੰਦੇ ਪਛਾਣੇ ਆ?
ਨਹੀਂ ਨਹੀਂ, ਬੰਦੇ ਤੇ ਹੁਣ ਦੋ ਤੇ ਹੈਗਾ ਵਾ, ਇੱਕ ਉਹਦਾ ਬੇਟਾ ਦਲਰਾਜ ਸਿੰਘ ਤੇ ਪਿਤਾ ਜਿਹਨੇ ਗੋਲੀਆਂ ਚਲਾਈਆਂ ਫੌਜੀ ਅਮਨਪ੍ਰੀਤ ਸਿੰਘ, ਦੂਸਰੇ ਅਣਪਛਾਤੇ ਆ। ਉਹਨਾਂ ਦਾ ਵੀ ਪਤਾ ਲੱਗਣ ਤੇ ਅਸੀਂ ਨਾਂ ਤੁਹਾਨੂੰ ਦੱਸ ਦਿਆਂਗੇ।
ਦੇਖੋ, ਤੁਸੀਂ ਸੁਣਿਆ ਇਹਨਾਂ ਕੋਲੋਂ ਕਿ ਇੱਕ ਛੋਟੀ ਜਿਹੀ ਗੱਲ ਦੇ ਉੱਤੇ ਕਿ ਕਿੰਨਾ ਵੱਡਾ ਹਾਦਸਾ ਹੋ ਗਿਆ ਇੱਥੋਂ, ਕਿਉਂਕਿ ਉਹ ਜੇ ਬੂਹਾ ਖੜਕਾ ਕੇ ਘਰ ਆਉਂਦੇ ਨੇ, ਉਹਨਾਂ ਦੀ ਆਪ ਭਗਤ ਕਰਨ ਵਾਸਤੇ ਨੰਬਰਦਾਰ ਜੀ ਦੀ ਵਾਈਫ ਜਿਹੜੀ ਹੈ ਉਹ ਅਹ, ਮੰਜੀ ਡਾਹਣ ਦੀ ਹੈ ਕਿ ਆ ਕੇ ਬੈਠੋ ਜੀ, ਪਰ ਜਿਹੜਾ ਗੁੱਸਾ ਗੁੱਸਾ ਇਸ ਵੇਲੇ ਬਹੁਤ ਵੱਡਾ ਜ਼ਾਲਮ ਬਣ ਗਿਆ, ਜਿਹਨੇ ਇੱਕ ਘਰ ਹੀ ਇੱਕ ਤਰ੍ਹਾਂ ਦਾ ਉਜਾੜ ਕੇ ਰੱਖਤਾ। ਸਾਡੇ ਨਾਲ ਹੋਰ ਵੀ ਲੋਕ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ, ਕੀ ਲੱਗਦੇ ਨੰਬਰਦਾਰ ਜੀ?
ਮੇਰੇ ਭਰਾ ਹੀ ਲੱਗਦੇ ਜੀ।
ਤੇ ਕੀ ਮਾਮਲਾ ਕੀ ਹੈ, ਥੋੜਾ ਖੁੱਲ੍ਹ ਕੇ ਦੱਸੋ ਇਹਦਾ।
ਮਾਮਲਾ ਮਾਮਲਾ ਕੋਈ ਏਡੀ ਵੱਡੀ ਗੱਲ ਨਹੀਂ ਜੀ। ਛੋਟੀ ਜਿਹੀ ਬੱਚਿਆਂ ਦੀ ਰੰਜਿਸ਼ ਲਾ ਲਓ, ਆਪਸ ਵਿੱਚ ਹੈਗਾ ਥੋੜ੍ਹਾ ਬਹੁਤਾ ਹੱਥ ਆ ਗਿਆ ਕਿਤੇ ਬਾਰੀ ਵਿੱਚ। ਉਹ ਜ਼ਾਲਮ ਪਿਓ ਕੇ ਦੱਸਦੇ ਜੀ ਬਾਬਾ ਜੀ, ਗੁੰਡਾਗਰਦੀ ਬਾਬਾ ਜੀ, ਬਦਮਾਸ਼ੀ ਆਹ ਟਾਈਪ ਦੀ ਕਰਦਾ ਜੀ ਉਹਦਾ। ਉਹ ਨਾਲ ਗੁੰਡੇ ਲੈ ਕੇ ਨਾਲ ਦੋ ਗੱਡੀਆਂ ਭਰ ਕੇ ਇਹਨਾਂ ਦੇ ਆਉਂਦਿਆਂ ਇਹਨਾਂ ਨੇ ਵਾਕਫ ਕੀਤੀ ਆ ਵੀ ਥੋੜ੍ਹਾ ਬਹੁਤਾ ਇਹਨਾਂ ਨੂੰ ਦੁੱਧ ਪਾਣੀ ਚਾਹ ਪਾਣੀ ਪੁੱਛਿਆ ਵੀ ਬਹਿ ਕੇ ਆਪਾਂ ਕਰ ਲੈਂਦੇ ਹਾਂ ਗੱਲ। ਉਹਨਾਂ ਨੇ ਕੋਈ ਨਹੀਂ ਸੁਣੀ ਜੀ। ਆਉਂਦਿਆਂ ਹੀ ਫਾਇਰਿੰਗ ਚਾਲੂ ਕਰਤੀ ਰਿਵਾਲਵਰ ਦੀ। ਇੱਕ ਸਿੱਧੀ ਸਿਰ 'ਚ ਗੋਲੀ ਆ ਜੀ, ਛਾਤੀ 'ਤੇ ਗੋਲੀਆਂ ਵੱਜੀਆਂ, ਪੰਜ ਛੇ ਫਾਇਰ ਸਿੱਧੇ ਖੋਲ੍ਹ ਕੇ ਮਾਰ ਕੇ ਗਏ ਆ ਜੀ।
ਕਿੰਨੇ ਜਾਣੇ ਸੀ?
ਘੱਟੋ ਘੱਟ ਸੱਤ ਅੱਠ ਜਣੇ ਹੈਗੇ ਜੀ।
ਕੀ ਸਮਝਦੇ ਕਿ ਉਹ ਗੁੱਸਾ ਸੀ ਕਿ ਕੀ ਸਮਝਦੇ?
ਕੀ ਹੈ ਜੀ, ਬੇਵਕੂਫੀ ਹੈ, ਗੁੱਸਾ ਕਾਹਦਾ ਹੋ ਸਕਦਾ? ਗੁੱਸਾ ਬੇਵਕੂਫੀ ਹੈ ਜੀ, ਬਦਮਾਸ਼ੀ ਟਾਈਪ ਜੀ, ਗੁੰਡਾਗਰਦੀ ਜ਼ਿਆਦਾ ਵੱਧ ਗਈ ਜੀ ਇਹ ਸਰਕਾਰ ਦੇ ਕਰਕੇ ਥੋੜ੍ਹਾ।
ਕੋਈ ਸਰ- ਉਹ ਕੋਈ ਪੋਲੀਟੀਕਲ ਪਾਰਟੀ ਨਾਲ ਸੰਬੰਧ?
ਪਤਾ ਨਹੀਂ ਕੋਈ ਲੱਗਦਾ ਜੀ, ਉੱਥੇ ਦੱਸਦੇ ਕਹਿੰਦੇ ਬਦਮਾਸ਼ ਹੈ ਕਾਫੀ ਟਾਈਪ ਦਾ ਵੀ ਬੰਦਾ ਬਹੁਤ ਜ਼ਿਆਦਾ ਹੀ ਜ਼ਾਲਮ ਆ। ਉਹਨੂੰ ਇਸ ਕਰਕੇ ਨੱਥ ਪਾਈ ਜਾਵੇ। ਸਾਡਾ ਭਰਾ ਤਾਂ ਚਲ ਗਿਆ ਦੁਨੀਆ ਤੋਂ, ਉਹਦੇ ਵਾਪਸ ਨਹੀਂ ਆਉਣਾ। ਗਾਂਹ ਵਾਸਤੇ ਜਿਹੜਾ ਇਹ ਕਾਨੂੰਨ ਨੂੰ ਚਾਹੀਦਾ ਨੱਥ ਪਾਉਣੀ ਇਹੋ ਜਿਹੇ ਬੰਦਿਆਂ ਨੂੰ ਕਿ ਗਾਂਹ ਕਿਸੇ ਦਾ ਘਰ ਨਾ ਉੱਜੜੇ। ਇਸ ਕਰਕੇ ਪੁਲਿਸ ਨੂੰ ਚਾਹੀਦਾ ਜੀ ਕਾਰਵਾਈ ਠੋਕ ਕੇ ਕਰਨੀ ਚਾਹੀਦੀ ਹੈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਜੀ।
ਤੁਹਾਨੂੰ ਲੱਗਦਾ ਕਿ ਪੁਲਿਸ ਕਾਰਵਾਈ ਕਰੇਗੀ?
ਬੰਦਾ ਘਰ ਆ ਕੇ ਬੰਦਾ ਮਾਰ ਜਾਣ ਤੇ ਬਹੁਤ ਧੱਕਾ ਕਰ ਗਏ ਜੀ, ਇੱਕ ਬਹੁਤ ਤਗੜੀ ਇਹਨਾਂ ਦੀ।
ਨਹੀਂ, ਪਹਿਲਾਂ ਜਦੋਂ ਮਾ- ਮਾਰਨ ਆਏ ਕੋਈ ਗੱਲ ਕੀਤੀ ਇਹਨਾਂ ਨੇ?
ਕੋਈ ਗੱਲ ਨਹੀਂ ਕੀਤੀ ਜੀ, ਬਸ ਇਹਨਾਂ ਨੇ ਕਿਹਾ ਵੀ ਕੋਈ ਆਪਾਂ ਬਹਿ ਕੇ ਕਰ ਲੈਂਦੇ ਹਾਂ ਗੱਲ। ਉਹ ਇੰਨਾ ਗੁੱਸਾ ਪੂਰਾ ਹੀ ਠੋਕ ਸਿੱਧੀਆਂ ਗੋਲੀਆਂ ਮਾਰੀਆਂ ਜੀ ਉਹਨਾਂ ਨੇ ਆ ਕੇ।
ਸੁਣਿਆ ਕਿ ਕੋਈ ਗੱਲ ਵੀ ਨਹੀਂ ਕੀਤੀ, ਸਿਰਫ ਉਹਨਾਂ ਦੀ ਆਪ ਭਗਤ ਕਰਨ ਨੂੰ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਦੇਖਿਆ ਜਾਵੇ ਕਿ ਜਿਹੜਾ ਗੁੱਸਾ ਹੈ, ਇੰਨਾ ਜ਼ਾਲਮ ਹੋ ਗਿਆ ਕਿ ਇੱਕ ਪਰਿਵਾਰ ਹੀ ਉਜਾੜਤਾ।
ਕਿ ਇੱਕ ਛੋਟੇ ਜਿਹੇ ਬੱਚੇ ਦੇ ਕਹਿਣ ਤੇ ਉਹਦੇ ਅਮ, ਪਿਤਾ ਨੇ ਸੋਚਿਆ ਨਹੀਂ, ਸਮਝਿਆ ਨਹੀਂ, ਸਿਰਫ ਇੱਕ ਛੋਟੇ ਬੱਚੇ ਦੇ ਕਹਿਣ ਦੇ ਉੱਤੇ ਕਿ ਉਹਨੇ ਮੈਂ ਕੀ ਹੋਇਆ ਕੀ ਨਹੀਂ ਹੋਇਆ, ਇੱਥੋਂ ਤੱਕ ਨੂੰ ਪੁੱਛਿਆ ਤੱਕ ਨਹੀਂ, ਤੇ ਆਣ ਕੇ ਆਪਣੇ ਬੱਚੇ ਦੇ ਕਹਿਣ ਦੇ ਉੱਤੇ ਇੱਕ ਬਜ਼ੁਰਗ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਆਉਣ ਵਾਲਾ ਸਮਾਂ ਸੋਚਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦਾ ਹੋਵੇਗਾ ਤੇ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰੇਗੀ, ਕਿਉਂਕਿ ਗੁੰਡਾਗਰਦੀ ਤੇ ਜਿਹੜਾ ਕਾਨੂੰਨ ਵਿਵਸਥਾ ਬਿਲਕੁਲ ਹੀ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦੀ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ ਤੇ ਗੁੰਡਾਗਰਦੀ ਵੱਧ ਚੁੱਕੀ ਹੈ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC News, Sarala.